ਜੈ ਸ਼੍ਰੀ ਰਾਮ ਦਾ ਸਾਰੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਹਾਂਜੀ ਸਰ, ਅੱਜ ਦੇ ਲੰਗਰ ਬਾਰੇ ਕੀ ਕਹਿਣਾ ਚਾਹੋਗੇ ਸਰ?
ਸਰ, ਅੱਜ ਦੇ ਲੰਗਰ ਬਾਰੇ ਉਪਲਕਸ਼ ਤੇ ਅਸੀਂ ਇਹ ਕਹਿਣਾ ਚਾਹਾਂਗੇ, ਸਾਡੀ ਲੇਬਰ ਹੈ, ਅਸੀਂ ਉਰੇ ਆ ਕੇ ਖੜੇ ਹੁੰਦੇ ਹਾਂ, ਚੌਂਕ ਹੈ ਤੇ ਮੈਂ ਇਹਨਾਂ ਦਾ ਛੋਟਾ ਠੇਕੇਦਾਰ ਹਾਂ ਤੇ ਸਭ ਇਹਨਾਂ ਨੇ ਲੇਬਰਾਂ ਨੇ ਮਿਲ ਕੇ ਉਪਰਾਲਾ ਕੀਤਾ ਸੀ ਜਿਹਦਾ ਰਾਮ ਜੀ ਦਾ ਉੱਥੇ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਹਦੇ ਉਪਲਕਸ਼ 'ਚ ਮਿਲ ਕੇ ਅਸੀਂ ਸਹਿਯੋਗ ਨਾਲ ਸਾਰੇ ਲੇਬਰ ਦੇ ਨਾਲ ਛੋਟਾ ਜਿਹਾ ਲੰਗਰ ਦੀ ਸ਼ੁਰੂਆਤ ਕੀਤੀ ਸੀ, ਜਿਹੜਾ ਉਹਦੇ ਕਰਕੇ ਕਰ ਰਹੇ ਹਾਂ ਅਸੀਂ ਇਹ, ਇਸ ਕਰਕੇ ਅਸੀਂ ਲੰਗਰ ਲਾਇਆ ਸੀ। ਧੰਨਵਾਦ।
APNI AWAZ उन्होंने कपड़े भी उतारे।
बाबा की हर ग्यारस और हर प्रेमी का बाबा के।
ਹਾਂਜੀ ਮੈਮ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਅੱਜ 500 ਸਾਲਾਂ ਬਾਅਦ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ ਅਸੀਂ ਛੋਟਾ ਜਿਹਾ ਲੰਗਰ ਲਗਾਇਆ ਹੈ। ਬਹੁਤ ਦੇਰ ਬਾਅਦ ਰਾਮ ਜੀ ਵਾਪਸ ਆਏ ਹੈ, ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ। ਤਾਂ ਇੰਨੀ ਠੰਡ ਦੇ ਵਿੱਚ ਅਸੀਂ ਸੋਚਿਆ ਥੋੜਾ ਗਰਮ ਕੇਸਰ ਵਾਲਾ ਦੁੱਧ ਦੇ ਦਈਏ। ਅੱਜ ਸਾਡੀ ਤਰਫ ਤੋਂ ਫ੍ਰੀ ਓਪੀਡੀ, ਹੱਡੀਆਂ ਦੀ, ਗਾਇਨੀ ਦੀ ਤੇ ਨਾਲ ਅਲਟਰਾਸਾਊਂਡ ਤੇ ਡਿਸਕਾਊਂਟ ਤੇ ਨਾਲ BMD ਦਾ ਕੈਂਪ ਫ੍ਰੀ, ਬਿਲਕੁਲ ਫ੍ਰੀ ਚੱਲ ਰਿਹਾ ਹੈ ਸਾਰਿਆਂ ਲਈ।
ਮੈਮ, ਕਿੰਨੇ ਦਿਨ ਕੈਂਪ ਲਗਾਇਆ ਤੁਸੀਂ ਇਹ?
ਇਹ ਅੱਜ ਦਾ ਦਿਨ ਸਾਰਾ ਦਿਨ ਚੱਲੇਗਾ, ਸ਼ਾਮ ਦੇ 5 ਵਜੇ ਤੱਕ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜਾ ਲੰਗਰ ਲਗਾਇਆ ਉਹਦਾ ਕੀ ਵਿਸ਼ੇਸ਼ ਸਰ?
ਇਹ ਅੱਜ 500 ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਸਾਡੇ ਭਗਵਾਨ ਰਾਮ ਜੀ ਆਪਦੇ ਮਹਿਲ ਦੇ ਵਿੱਚ ਵਾਪਸ ਜਾ ਰਹੇ ਹੈ। ਉਸ ਦੀ ਖੁਸ਼ੀ ਦੇ ਵਿੱਚ ਅਸੀਂ ਇੱਕ ਛੋਟੀ ਜੀ ਆਪਦੇ ਵੱਲੋਂ, ਮਤਲਬ ਜਿਹੇ ਜੀ ਪ੍ਰਭੂ ਨੇ ਸਾਡੇ ਤੋਂ ਆਪਦੀ ਇੱਛਾ ਅਨੁਸਾਰ ਕੁਛ ਕਵਾਇਆ, ਅਸੀਂ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਚਾਹੁੰਦੇ ਹਾਂ ਠੰਡ ਦੇ ਵਿੱਚ ਲੋਕਾਂ ਨੂੰ ਥੋੜ੍ਹਾ ਜਿਹਾ ਗਰਮ ਦੁੱਧ ਨਾਲ ਨਿਗਾਸ ਮਿਲੇ ਤੇ ਬਾਕੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। Thank you.
ਜੈ ਸ਼੍ਰੀ ਰਾਮ।
ਸਾਰੇ ਨਾਰਾ ਲਾ ਦਿਓ ਫਿਰ।
ਜੈ ਸ਼੍ਰੀ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਓ ਭਾਜੀ, ਹੁਣ ਤੁਸੀਂ ਵੀ ਲਓ ਪਲੀਜ਼ ਇੱਕ।
ਜੈ ਸ਼੍ਰੀ ਰਾਮ।
ਫੜ ਪਕੜ ਲਓ। ਬੋਲ ਬੋਲ ਬੋਲ। ਸਰ, ਅੱਜ ਦਾ ਵਿਸ਼ੇ ਕੀ ਹੈਗਾ ਸਰ?
ਵਿਸ਼ੇ ਇਹ ਹੈ ਜੀ, ਪਹਿਲਾਂ ਤਾਂ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਪ੍ਰਭੂ ਰਾਮ ਜੀ ਆਪਣੇ ਮੰਦਿਰ ਵਿੱਚ ਜਾ ਰਹੇ ਨੇ, ਉਹਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਦੇਸੀ ਘੀ ਦਾ ਹਲਵੇ ਦਾ ਲੰਗਰ ਲਾਇਆ ਹੈਗਾ। ਇਹ ਲੰਗਰ ਮਾਂ ਨੈਣਾ ਦੇਵੀ ਨਿਸ਼ਕਾਮ ਸੇਵਾ ਦਲ ਵੱਲੋਂ, ਮਾਂ ਨੈਣਾ ਦੇਵੀ ਨਿਸ਼ਕਾਮ ਸੇਵਾ ਦਲ ਵੱਲੋਂ ਲਗਾਇਆ ਜਾ ਰਿਹਾ ਹੈ, ਪਲੱਸ ਸਾਡੇ ਕੱਪੜਾ ਮਾਰਕੀਟ ਦੇ ਸਹਿਯੋਗ ਦੇ ਨਾਲ। ਤੇ ਸਾਡਾ ਇੱਕੋ ਹੀ ਵਿਸ਼ਾ ਹੈ ਕਿ ਅਸੀਂ ਸਾਰੇ ਆਉਣ ਜਾਣ ਵਾਲੇ ਭਗਤਾਂ ਨੂੰ ਦੇਸੀ ਘੀ ਦਾ ਲੰਗਰ ਖਵਾ ਕੇ ਤੋਰੀਏ, ਖਵਾ ਕੇ ਜਾਣ, ਖਾ ਕੇ ਜਾਣ। ਬੜੀ ਸ਼ਰਧਾ ਪੂਰਵਕ ਇਹ ਲੰਗਰ ਚੱਲ ਰਿਹਾ ਹੈ। ਸਾਰੇ ਭਗਤਾਂ ਦੀ ਆਸ਼ੀਰਵਾਦ, ਮਾਂ ਸ਼੍ਰੀ ਪ੍ਰਭੂ ਜੀ, ਰਾਮ ਸ਼੍ਰੀ ਪ੍ਰਭੂ ਜੀ ਦਾ ਆਸ਼ੀਰਵਾਦ, ਮਾਂ ਨੈਣਾ ਜੀ ਦਾ ਆਸ਼ੀਰਵਾਦ ਦੇ ਨਾਲ ਇਹ ਸਾਰਾ ਲੰਗਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਜਨਤਾ ਤੁਸੀਂ ਦੇਖ ਰਹੇ ਹੋ ਆ ਰਹੀ ਹੈ, ਲੰਗਰ ਖਾ ਰਹੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸ਼੍ਰੀ ਰਾਮ। ਆਜੋ ਭਗਤ ਆਜੋ, ਫੋਨ ਆਜੋ, ਚਲਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਆਪਣੀ ਆਵਾਜ਼।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਤਾਰ ਖਾਓ ਰਾਮ ਦਾਦਾ।
ਜੈ ਸ਼੍ਰੀ ਰਾਮ।
ਇਹਨੂੰ ਏਦਾਂ ਕਰਕੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਇਹ ਸਾਡੇ
क्यों करता तू मेरा मेरी, यहाँ तो तेरा मकान नहीं। झूठे जन में फंसा हुआ है वो सच्चा इंसान नहीं। जग का मेला दो दिन का है, अंत में होगी चला चली। जग का मेला दो दिन का है, अंत में होगी चला चली। ले लो रे कोई राम का प्यारा, शोर मचाऊं गली गली। ले लो रे कोई श्याम का प्यारा, शोर मचाऊं गली गली। बोलो राम, बोलो राम, बोलो राम राम।
ਇਹ ਹਸਪੀਟਲ ਦਾ ਨਾਮ ਕੀ ਹੈ?
जिन जिन ने यह मोती लूटे, वह तो माला माल हुए। धन दौलत के बने पुजारी, आखिर वह कंगाल हुए। जिन जिन ने यह मोती लूटे, वह तो माला माल हुए। धन दौलत के बने पुजारी, आखिर वह कंगाल हुए। चांदी सोने वालों सुन लो, बात सुनाऊं खरी खरी। चांदी सोने वालों सुन लो, बात सुनाऊं खरी खरी। ले लो रे।
कोई राम का प्यारा, शोर मचाओ गली गली।